ਸੂਰਜ ਦਾ ਨਵਾਂ ਘਰ ਪੁਰਾਣੇ ਸਮੇਂ ਦੀ ਗੱਲ ਹੈ ਕਿ ਸੂਰਜ ਤੇ ਪਾਣੀ ਇਕੱਠੇ ਰਹਿੰਦੇ ਸਨ ਉਹ ਦੋਵੇਂ ਪੱਕੇ ਮਿੱਤਰ ਸਨ ਰੋਜ਼ ਸੂਰਜ ਹੀ ਪਾਣੀ ਦੇ ਘਰ ਜਾਂਦਾ ਸੀ ਇੱਕ ਦਿਨ ਸੂਰਜ ਨੇ ਪਾਣੀ ਨੂੰ ਕਿਹਾ ਪਾਣੀ ਮਿੱਤਰ ਤੂੰ ਮੇਰੇ ਘਰ ਕਿਉਂ ਨਹੀਂ ਆਉਂਦਾ ਪਾਣੀ ਨੇ ਜਵਾਬ ਦਿੱਤਾ ਮੇਰਾ ਪਰਿਵਾਰ ਬਹੁਤ ਵੱਡਾ ਹੈ ਜੇ ਅਸੀਂ ਸਾਰੇ ਲੋਕ ਤੇਰੇ ਘਰ ਆ ਗਏ ਤਾਂ ਤੈਨੂੰ ਆਪਣਾ ਘਰ ਛੱਡਣਾ ਪੈ ਜਾਵੇਗਾ ਸੂਰਜ ਬੋਲਿਆ ਮੇਰੇ ਮਿੱਤਰ ਤੂੰ ਇਸ ਦੀ ਫਿਕਰ ਨਾ ਕਰ ਮੈਂ ਇੱਕ ਬਹੁਤ ਵੱਡਾ ਘਰ ਬਣਾ ਲਵਾਂਗਾ ਪਾਣੀ ਨੇ ਜਵਾਬ ਦਿੱਤਾ ਇੰਨਾ ਕਸ਼ਟ ਕਰਨ ਦੀ ਕੀ ਲੋੜ ਹੈ ਤੁਸੀਂ ਮੇਰੇ ਘਰ ਆਓ ਜਾਂ ਅਸੀਂ ਤੁਹਾਡੇ ਘਰ ਆઈએ ਸੂਰਜ ਬੋਲਿਆ ਮੈਂ ਬਹੁਤ ਦਿਨਾਂ ਤੋਂ ਆਪਣਾ ਨਵਾਂ ਘਰ ਬਣਾਉਣ ਦੀ ਸੋਚ ਰਿਹਾ ਹਾਂ ਪਰ ਕਿਸੇ ਨਾ ਕਿਸੇ وجہ ਕਰਕੇ ਇਹ ਕੰਮ ਹੁਣ ਤੱਕ ਟਲਦਾ ਜਾ ਰਿਹਾ ਹੈ ਹੁਣ ਮੈਂ ਜਲਦੀ ਹੀ ਨਵਾਂ ਘਰ ਬਣਾਉਣਾ ਸ਼ੁਰੂ ਕਰਾਂਗਾ ਪਾਣੀ ਨੇ ਕਿਹਾ ਮੇਰੇ ਦੋਸਤ ਇੱਕ ਸੁਝਾਅ ਹੈ ਕਿ ਹੁਣ ਜਦੋਂ ਤੁਸੀਂ ਆਪਣਾ ਘਰ ਬਣਾਉਣਾ ਸ਼ੁਰੂ ਕਰੋਗੇ ਤਾਂ ਉਸ ਦਾ ਵੇੜਾ ਖੁੱਲਾ ਰੱਖਣਾ ਸੂਰਜ ਬੋਲਿਆ ਚਿੰਤਾ ਨਾ ਕਰੋ ਹੁਣ ਜਦੋਂ ਤੁਸੀਂ ਆਓਗੇ ਤਾਂ ਦੇਖਣਾ ਤੁਹਾਡੀ ਤਬੀਅਤ ਖੁਸ਼ ਹੋ ਜਾਵੇਗੀ ਸੂਰਜ ਇੱਕ ਦਿਨ ਆਪਣੀ ਪਤਰੀ ਚੰਦਾ ਨੂੰ ਬੋਲਿਆ ਅੱਜ ਮੈਂ ਤੈਨੂੰ ਇੱਕ ਖੁਸ਼ਖਬਰੀ ਦੇਣੀ ਚਾਹੁੰਦਾ ਹਾਂ ਚੰਦਾ ਖੁਸ਼ੀ ਨਾਲ ਬੋਲੀ ਹਾਂ ਹਾਂ ਜ਼ਰੂਰ ਕਿਹੜੀ ਖੁਸ਼ਖਬਰੀ ਹੈ ਜਲਦੀ ਦੱਸੋ ਸੂਰਜ ਨੇ ਕਿਹਾ ਕੱਲ ਤੋਂ ਅਸੀਂ ਆਪਣਾ ਨਵਾਂ ਘਰ ਬਣਾਉਣਾ ਸ਼ੁਰੂ ਕਰਾਂਗੇ ਚੰਦਾ ਆਪਣਾ ਘਰ ਬਣਾਉਣ ਦਾ ਬਹੁਤ ਵਧੀਆ ਗੱਲ ਹੈ ਪਰ ਤੁਹਾਡੇ ਦਿਮਾਗ ਵਿੱਚ ਇਹ ਵਿਚਾਰ ਕਿਵੇਂ ਆਇਆ ਸੂਰਜ ਨੇ ਸਾਰੀ ਕਹਾਣੀ ਚੰਦਾ ਨੂੰ ਦੱਸ ਦਿੱਤੀ ਅਤੇ ਨਵਾਂ ਘਰ ਬਣਾਉਣ ਵਿੱਚ ਰੁੱਝ ਗਿਆ ਉਸ ਨੇ ਬਹੁਤ ਹੀ ਖੂਬਸੂਰਤ ਘਰ ਬਣਵਾਇਆ ਫਿਰ ਇੱਕ ਦਿਨ ਉਸ ਨੇ ਪਾਣੀ ਨੂੰ ਆਪਣੇ ਘਰ ਆਉਣ ਦਾ ਸਨੇਹਾ ਭੇਜਿਆ ਪਾਣੀ ਚੁੰਦੇ ਹੋਏ ਵੀ ਮਨਾ ਨਾ ਕਰ ਸਕਿਆ ਅਗਲੇ ਦਿਨ ਪਾਣੀ ਆਪਣਾ ਪੂਰਾ ਪਰਿਵਾਰ ਲੈ ਕੇ ਸੂਰਜ ਦੇ ਘਰ ਪਹੁੰਚ ਗਿਆ ਸੂਰਜ ਨੂੰ ਆਵਾਜ਼ ਦਿੱਤੀ ਤੇ ਕਿਹਾ ਮੈਂ ਆਪਣੇ ਪਰਿਵਾਰ ਸਮੇਤ ਆਇਆ ਹਾਂ ਜੇ ਅਸੀਂ ਸਾਰੇ ਮੈਂਬਰ ਅੰਦਰ ਆ ਜਾਈਏ ਤਾਂ ਕੋਈ ਪਰੇਸ਼ਾਨੀ ਤਾਂ ਨਹੀਂ ਹੋਵੇਗੀ ਸੂਰਜ ਨੇ ਜਵਾਬ ਦਿੱਤਾ ਪਰੇਸ਼ਾਨੀ ਕਿਉਂ ਮੇਰਾ ਨਵਾਂ ਘਰ ਹੈ ਪਰਵਾਸ ਸਮੇਤ ਅੰਦਰ ਆ ਜਾਓ ਪਾਣੀ ਸੂਰਜ ਦੇ ਘਰ ਅੰਦਰ ਗਿਆ ਤਾਂ ਪਤਾ ਨਹੀਂ ਕਿੰਨੇ ਕੁ ਚੀਗੇ ਮਛਲੀਆਂ ਪਤਾ ਨਹੀਂ ਕਿਹੜੇ-ਕਿਹੜੇ ਜੀਵ ਜੰਤੂ ਪਾਣੀ ਦੇ ਨਾਲ ਆ ਗਏ ਅਜੇ ਪੂਰਾ ਪਰਿਵਾਰ ਸੂਰਜ ਦੇ ਘਰ ਵੜਿਆ ਵੀ ਨਹੀਂ ਸੀ ਕਿ ਸੂਰਜ ਦਾ ਘਰ ਭਰ ਗਿਆ ਪਾਣੀ ਨੇ ਫੇਰ ਕਿਹਾ ਸੂਰਜ ਦੇਖ ਲਵੋ ਸਾਰਿਆਂ ਦਾ ਅੰਦਰ ਆਉਣਾ ਠੀਕ ਵੀ ਹੈ ਜਾਂ ਨਹੀਂ ਸੂਰਜ ਨੇ ਆਵਾਜ਼ ਲਗਾਈ ਕਿਸੇ ਵੀ ਤਰ੍ਹਾਂ ਦੀ ਸੋਚ ਵਿਚਾਰ ਨਾ ਕਰੋ ਸਿੱਧੇ ਅੰਦਰ ਆ ਜਾਓ ਪਾਣੀ ਦਾ ਸਾਰਾ ਪਰਿਵਾਰ ਅੰਦਰ ਵੱੜਦਾ ਗਿਆ ਸੂਰਜ ਦੇ ਅੰਦਰ ਸਿਰ ਤੱਕ ਜਗ੍ਹਾ ਭਰ ਗਈ ਫਿਰ ਵੀ ਅੱਧਾ ਪਰਿਵਾਰ ਅਜੇ ਬਾਹਰ ਸੀ ਪਾਣੀ ਨੇ ਫੇਰ ਸੋਚਿਆ ਮੈਂ ਆਪਣਾ ਸਾਰਾ ਪਰਿਵਾਰ ਲੈ ਕੇ ਅੰਦਰ ਆ ਜਾਵਾਂ ਇਸ ਤਰ੍ਹਾਂ ਇਸ वार्ता ਦੋਵਾਂ ਨੇ ਇਕੱਠਿਆਂ ਹੀ ਕਹਿ ਦਿੱਤਾ ਕਿ ਸਾਰੇ ਜਾਨੀ ਅੰਦਰ ਆ ਜਾਓ ਇਹ ਸੁਣ ਕੇ ਪਾਣੀ ਦਾ ਸਾਰਾ ਪਰਿਵਾਰ ਜੋ ਬਾਹਰ ਖੜਾ ਸੀ ਸੂਰਜ ਦੇ ਘਰ ਵੱਡਾ ਗਿਆ ਸੂਰਜ ਤੇ ਚੰਦਾ ਨੂੰ ਛੱਤ ਤੇ ਜਾਣਾ ਪਿਆ ਪਾਣੀ ਨੇ ਫੇਰ ਤੋਂ ਆਪਣਾ ਪ੍ਰਸ਼ਨ ਦੁਹਰਾਇਆ ਸੂਰਜ ਪਹਿਲਾ ਵੱਲੋਂ ਵੀ ਪਹਿਲਾਂ ਦੀ ਤਰ੍ਹਾਂ ਹੀ ਜਵਾਬ ਆਇਆ ਪਾਣੀ ਦਾ ਪਰਿਵਾਰ ਕੋਜ ਹੋਰ ਅੰਦਰ ਵੱਲ ਨੂੰ ਹੋਇਆ ਤਾਂ ਸੂਰਜ ਤੇ ਚੰਦਾ ਨੂੰ ਛੱਤ ਵੀ ਖਾਲੀ ਕਰਨੀ ਪਈ ਉਹ ਦੋਵੇਂ ਆਕਾਸ਼ ਤੇ ਚਲੇ ਗਏ ਕਹਿੰਦੇ ਹਨ ਕਿ ਸੂਰਜ ਤੇ ਚੰਦਾ ਉਦੋਂ ਤੋਂ ਹੀ ਆਕਾਸ਼ ਤੇ ਰਹਿੰਦੇ ਹਨ